ਵਾਹਿਗੁਰੂ ਜੀ, ਵਾਹਿਗੁਰੂ ਜੀ। ਸਾਈਂ ਤੂੰ ਕਰਤਾ ਸਚਿਆਰ ਮੈਂਡਾ ਸਾਈਂ। ਸਾਈਂ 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 ਸਾਈਂ। ਹੋ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ, ਮੈਂ ਨੀਰ ਵਹੇ ਵਹਿ ਚੱਲੈ ਜੀਉ ਜੀਉ ਜੀ। ਆਓ ਗੁਰੂ ਪਿਆਰਿਓ, ਜਿੰਨੀ ਕੁ ਸੰਗਤਾਂ ਇੱਥੇ ਵਿਰਾਜਮਾਨ ਨੇ ਜੀ, ਸਾਰਿਆਂ ਨੇ ਗੁਰੂ ਜਸ ਦਾ ਲਾਹਾ ਲੈਣਾ ਵਾ। ਪਹਿਲੇ keertan ਦੇ ਰੂਪ ਦੇ ਵਿੱਚ ਕਰ ਲਈਏ ਗੁਰੂ ਦੇ ਦਰਸ਼ਨ। ਇਹ ਅਵਸਰ ਤੇ ਮੌਕਾ ਜਿਹੜਾ ਮਿਲਿਆ ਹੋਇਆ ਹੈ ਨਾ, ਇਹ ਬੜੀ ਭਾਗਾਂ ਦੇ ਨਾਲ ਮਿਲਿਆ ਹੈ। ਕਹਿੰਦੇ ਜਦੋਂ ਸਮਾਂ ਨਿਕਲ ਜਾਂਦਾ ਫਿਰ ਮੁੜ ਕੇ ਨਹੀਂ ਆਉਂਦਾ। ਆਪਾਂ ਜਦੋਂ ਕਿਤੇ ਜਾਂਦੇ ਹਾਂ ਨਾ, ਤੁਸੀਂ ਵੇਖਿਆ ਤਿਆਰੀ ਕਰਨੀ ਪੈਂਦੀ ਹੈ, ਸਟੈਂਡ ਤੇ ਪਹਿਲਾਂ ਖੜ੍ਹਨਾ ਪੈਂਦਾ ਹੈ। ਵੇਖੀਏ ਤਾਂ ਹੁੰਦਾ ਕਹਿੰਦੇ ਵੀ ਗੱਡੀ ਤਿਆਰ ਹੈ ਨਹੀਂ ਹੈ। ਜੇਕਰ ਕਹਿੰਦੇ ਸਟੈਂਡ ਤੇ ਆਪਾਂ ਨਹੀਂ ਪਹੁੰਚਦੇ ਤੇ ਗੁਰੂ ਪਿਆਰੇ ਫਿਰ ਬੰਦਾ ਉੱਥੇ ਰਹਿ ਜਾਂਦਾ। ਕਹਿੰਦੇ ਬਾਅਦ ਦੇ ਵਿੱਚ ਕੀ ਹੈ, ਕੇਵਲ ਪਛਤਾਵਾ ਉਹਦੇ ਕੋਲ ਰਹਿੰਦਾ ਹੈ। ਤੇ ਇਸ ਤੋਂ ਸਭ ਬਖਸ਼ਿਸ਼ ਕਰ ਲੈਂਦੇ ਹਾਂ।
ਕਹਿੰਦੇ ਤੂ ਕਰਤਾ ਸਚਿਆਰ ਮੈਂਡਾ ਸਾਈਂ, ਜੋ ਤੂੰ ਪਾਵੈ ਸੋਈ ਥੀਸੀ, ਜੋ ਤੂੰ ਦੇਹਿ ਸੋਈ ਹੋਈ। ਕਹਿੰਦੇ ਤੂੰ ਹੀ ਦੇਣ ਵਾਲਾ ਹੈ, ਤੂੰ ਹੀ ਲੈਣ ਵਾਲਾ ਹੈ, ਤੇਰੇ ਅੱਗੇ ਕਿਸੇ ਦਾ ਜ਼ੋਰ ਚੱਲਦਾ ਹੀ ਕੋਈ ਨਹੀਂ। ਆਓ ਸਾਰੇ ਕਰੀਏ ਰਸਨਾ ਪਵਿੱਤਰ ਜੀ। ਸਾਈਂ ਤੂ ਕਰਤਾ ਸਚਿਆਰ ਮੈਂਡਾ ਸਾਈਂ, ਸਾਈਂ ਤੂ ਕਰਤਾ ਸਚਿਆਰ ਮੈਂਡਾ ਸਾਈਂ। ਜੋ ਤੂੰ ਭਾਵੈ ਸੋਈ ਥੀਸੀ, ਜੋ ਤੂੰ ਭਾਵੈ ਸੋਈ ਥੀਸੀ, ਜੋ ਤੂੰ ਦੇਹਿ ਸੋਈ ਹੋ ਪਾਈ। ਸਾਈਂ ਤੂ ਕਰਤਾ ਸਚਿਆਰ ਮੈਂਡਾ ਸਾਈਂ, ਸਾਈਂ ਤੂ ਕਰਤਾ ਸਚਿਆਰ ਮੈਂਡਾ ਸਾਈਂ। ਜੋ ਤੂੰ ਦੇਹਿ ਸੋਈ ਹੋ ਪਾਈ, ਜੋ ਤੂੰ ਦੇਹਿ ਸੋਈ ਹੋ ਪਾਈ। ਸਾਈਂ ਤੂ ਕਰਤਾ ਸਚਿਆਰ ਮੈਂਡਾ ਸਾਈਂ, ਸਾਈਂ ਤੂ ਕਰਤਾ ਸਚਿਆਰ ਮੈਂਡਾ ਸਾਈਂ। ਸਭ ਤੇਰੀ ਤੂੰ ਸਭਨੀ ਧਿਆਇਆ, ਜਿਸਨੋ ਕਿਰਪਾ ਕਰੇ ਤਿਨ ਨਾਮ ਰਤਨ ਪਾਇਆ, ਤਿਨ ਨਾਮ ਰਤਨ ਪਾਇਆ। ਰਹਿਰਾਸ ਸਾਹਿਬ ਵਿੱਚ ਇਹ ਸ਼ਬਦ ਹੈ, ਸਾਰੇ ਕਿਰਪਾ ਕਰੋ ਜੀ। ਸਭ ਤੇਰੀ ਤੂੰ ਸਭਨੀ ਧਿਆਇਆ, ਜਿਸਨੋ ਕਿਰਪਾ ਕਰੇ ਤਿਨ ਨਾਮ ਰਤਨ ਪਾਇਆ, ਤਿਨ ਨਾਮ ਰਤਨ ਪਾਇਆ। ਗੁਰਮੁਖ ਲਾਗਾ ਮਨਮੁਖ ਗਵਾਇਆ, ਤੁਧ ਆਪ ਵਿਛੋੜਿਆ ਆਪ ਮਿਲਾਇਆ, ਤੁਧ ਆਪ ਵਿਛੋੜਿਆ ਆਪ ਮਿਲਾਇਆ। ਜੋ ਤੋ ਭਾਵੈ ਸੋਈ ਥੀਸੀ, ਜੋ ਤੋ ਭਾਵੈ ਸੋਈ ਥੀਸੀ, ਜੋ ਤੂੰ ਦੇ ਸੋਈ ਹੋ ਪਾਈ ਸਾਈਂ, ਤੂੰ ਕਰਤਾ ਸਚਿਆਰ ਮੈਂਡਾ ਸਾਈਂ, ਸਾਈਂ, ਤੂੰ ਕਰਤਾ ਸਚਿਆਰ ਮੈਂਡਾ ਸਾਈਂ। ਤੂੰ ਦਰਿਆ ਸਭ ਤੁਝ ਹੀ ਮਾਹੇ, ਤੁਝ ਬਿਨ ਦੂਜਾ ਕੋਈ ਨਾਹੀ। ਤੂੰ ਦਰਿਆ ਸਭ ਤੁਝ ਹੀ ਮਾਹੇ, ਤੁਝ ਬਿਨ ਦੂਜਾ ਕੋਈ ਨਾਹੀ। ਤੂੰ ਦਰਿਆ ਦਰਿਆ, ਤੂੰ ਦਰਿਆ ਦਰਿਆ ਦਰਿਆ, ਤੂੰ ਦਰਿਆ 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 ਦਰਿਆ। ਤੂੰ ਦਰਿਆ ਸਭ ਤੁਝ ਹੀ ਮਾਹੇ, ਤੁਝ ਬਿਨ ਦੂਜਾ ਕੋਈ ਨਾਹੀ। ਜੀ ਜੰਤ ਸਭ ਤੇਰਾ ਖੇਲ, ਵਿਜੋਗ ਮਿਲ ਵਿਛੁੜਿਆ ਸੰਜੋਗੀ ਮੇਲ, ਸੰਜੋਗੀ ਮੇਲ। ਜੋ ਤੋ ਭਾਵੈ ਸੋਈ ਥੀਸੀ, ਜੋ ਤੋ ਭਾਵੈ ਸੋਈ ਥੀਸੀ, ਜੋ ਤੂੰ ਦੇ ਸੋਈ ਹੋ ਪਾਈ ਸਾਈਂ, ਤੂੰ ਕਰਤਾ ਸਚਿਆਰ ਮੈਂਡਾ ਸਾਈਂ, ਸਾਈਂ, ਤੂੰ ਕਰਤਾ ਸਚਿਆਰ ਮੈਂਡਾ ਸਾਈਂ, ਸਾਈਂ, ਤੂ ਕਰਤਾ ਸਚਿਆਰ ਮੇਂਡਾ ਸਾਈਂ। ਜਿਸਨੋ ਤੂੰ ਜਾਣੈ ਸੋਈ ਜਨ ਜਾਣੈ, ਹਰ ਗੁਣ ਸਦ ਹੀ ਆਖ ਵਖਾਣੈ, ਹਰ ਗੁਣ ਸਦ ਹੀ ਜਿਨ ਹਰ ਸੇਵਿਆ ਤਿਨ ਸੁਖ ਪਾਇਆ, ਸਹਿਜੇ ਹੀ ਹਰ ਨਾਮ ਸਮਾਇਆ, ਸਹਿਜੇ ਹੀ ਹਰ
ਨਾਮ ਸਮਾਇਆ।
ਦੇਖੋ ਸਿੱਧੂ ਸਾਹਿਬ ਦੱਸਿਆ, ਜਿਨ ਹਰ ਸੇਵਿਆ ਤਿਨ ਸੁਖ ਪਾਇਆ। ਜਪੋ ਜੀ, ਜਿਨ ਹਰ ਸੇਵਿਆ ਸਹਿਜੇ ਹੀ ਹਰ ਨਾਮ ਸਮਾਇਆ, ਹਰ ਨਾਮ ਸਮਾਇਆ। ਕਹਿੰਦੇ ਜਿਨ੍ਹਾਂ ਨੇ ਰੱਬ ਦੀ ਸੇਵਾ ਕੀਤੀ ਹੈ, ਉਹਨਾਂ ਨੇ ਪੂਰੇ ਗੁਰੂ ਨੂੰ ਪਾ ਲਿਆ, ਕਿਉਂਕਿ ਸੁੱਖ ਵੀ ਉਹਦੇ ਨਾਲ ਰਹਿੰਦੇ ਨੇ, ਦੁੱਖ ਨੂੰ ਮਾਲਕ ਨੇ ਭੰਨ ਕੇ ਰੱਖ ਦਿੰਦਾ ਹੈ। ਕਹਿੰਦੇ ਸਹਿਜੇ ਹੀ ਹਰ ਨਾਮ ਸਮਾਇਆ। ਕਹਿੰਦੇ ਓ ਮਨਾ, ਕਹਿੰਦੇ ਮਿੱਠਾ ਬੋਲਿਆ ਕਰ, ਗੁਰਮੁਖ ਬਣ ਗੁਰਮੁਖ, ਗੁਰੂ ਦੇ ਦਰ ਤੇ ਆ ਕੇ ਨਿਵ ਜਾ। ਜਦੋਂ ਤੂੰ ਗੁਰੂ ਦੇ ਦਰ ਤੇ ਆ ਕੇ ਨਿਵ ਜਾਵੇਗਾ ਨਾ, ਤੇ ਮਾਲਕ ਨੇ ਤੈਨੂੰ ਆਪਣੀ ਗੋਦ ਦੇ ਵਿੱਚ ਜਗ੍ਹਾ ਦੇ ਦੇਣੀ ਹੈ। ਜਦੋਂ ਬੰਦੇ ਨੂੰ ਗੋਦ ਦੇ ਵਿੱਚ ਜਗ੍ਹਾ ਮਿਲ ਜਾਵੇ ਨਾ ਗੁਰੂ ਦੀ, ਤੇ ਪਿਆਰਿਓ ਉਸ ਤੋਂ ਵੱਡੀ ਮਹਾਨਤਾ ਹੋਰ ਕੋਈ ਨਹੀਂ ਹੁੰਦੀ। ਕਹਿੰਦੇ ਸਹਿਜੇ ਹੀ ਹਰ ਨਾਮ ਸਮਾਇਆ। ਕਹਿੰਦੇ ਸਹਿਜ ਵਾਲੀ ਅਵਸਥਾ ਬਣਾ, ਪਰਮਪਿਤਾ ਪਰਮੇਸ਼ਰ ਤੈਨੂੰ ਆਪ ਨਾਮ ਦੀ ਦਾਤ ਬਖਸ਼ ਦੇਣੀ ਹੈ ਜੀ। ਜਿਨ ਹਰ ਸੇਵਿਆ ਤਿਨ ਸੁਖ ਪਾਇਆ, ਸਹਿਜੇ ਹੀ ਹਰ ਨਾਮ ਸਮਾਇਆ, ਸਹਿਜੇ ਹੀ ਹਰ ਨਾਮ ਸਮਾਇਆ। ਜੋ ਤੂੰ ਭਾਵੈ ਸੋਈ ਥੀਸੀ, ਜੋ ਤੂੰ ਭਾਵੈ ਸੋਈ ਥੀਸੀ, ਜੋ ਤੂੰ ਦੇਹਿ ਸੋਈ ਹਉ ਪਾਈ ਸਾਈਂ, ਤੂ ਕਰਤਾ ਸਚਿਆਰ ਮੈਂਡਾ ਸਾਈਂ ਸਾਈਂ, ਤੂੰ ਕਰਤਾ ਸਚਿਆਰ ਮੈਂਡਾ ਸਾਈਂ। ਜੋ ਤੋ ਭਾਵੈ ਸੋਈ ਥੀਸੀ, ਜੋ ਤੋ ਭਾਵੈ ਸੋਈ ਥੀਸੀ, ਜੋ ਤੂੰ ਦੇ ਸੋਈ ਹੋ ਪਾਈ ਸਾਈਂ, ਤੂੰ ਕਰਤਾ ਸਚਿਆਰ ਮੈਂਡਾ ਸਾਈਂ ਸਾਈਂ, ਤੂੰ ਕਰਤਾ ਸਚਿਆਰ ਮੈਂਡਾ ਸਾਈਂ। ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ, ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ, ਤੁਝ ਬਿਨ ਦੂਜਾ ਅਵਰ ਨ ਕੋਏ, ਤੁਝ ਬਿਨ ਦੂਜਾ
ਅਵਰ ਨ ਕੋਏ।
ਤੂੰ ਕਰ ਕਰ ਵੇਖੇ ਜਾਣੇ ਸੋਏ, ਤੂੰ ਕਰ ਕਰ ਵੇਖੇ ਜਾਣੇ ਸੋਏ। ਜਨ ਨਾਨਕ ਗੁਰਮੁਖ ਪ੍ਰਗਟ ਹੋਏ, ਜਨ ਨਾਨਕ ਗੁਰਮੁਖ ਪ੍ਰਗਟ ਹੋਏ। ਜੋ ਤੋ ਭਾਵੈ ਸੋਈ ਥੀਸੀ, ਜੋ ਤੋ ਭਾਵੈ ਸੋਈ ਥੀਸੀ, ਜੋ ਤੂੰ ਦੇ ਸੋਈ ਹੋ ਪਾਈ ਸਾਈਂ, ਤੂੰ ਕਰਤਾ ਸਚਿਆਰ ਮੈਂਡਾ ਸਾਈਂ ਸਾਈਂ, ਤੂੰ ਕਰਤਾ ਸਚਿਆਰ ਮੈਂਡਾ ਸਾਈਂ ਸਾਈਂ, ਤੂੰ ਕਰਤਾ ਸਚਿਆਰ ਮੈਂਡਾ ਸਾਈਂ ਸਾਈਂ, ਤੂੰ ਕਰਤਾ ਸਚਿਆਰ ਮੈਂਡਾ ਸਾਈਂ। ਜੋ ਤੋ ਭਾਵੈ ਸੋਈ ਥੀਸੀ, ਜੋ ਤੋ ਭਾਵੈ ਸੋਈ ਥੀਸੀ, ਜੋ ਤੂੰ ਦੇ ਸੋਈ ਹੋ ਪਾਈ ਸਾਈਂ, ਤੂੰ ਕਰਤਾ ਸਚਿਆਰ ਮੈਂਡਾ ਸਾਈਂ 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 ਸਾਈਂ, ਸਾਈਂ, ਤੂੰ ਕਰਤਾ ਸਚਿਆਰ ਮੈਂਡਾ ਸਾਈਂ, ਹੋ ਤੂੰ ਕਰਤਾ ਸਚਿਆਰ ਮੈਂਡਾ ਸਾਈਂ, ਤੂੰ ਕਰਤਾ ਸਚਿਆਰ ਮੈਂਡਾ ਸਾਈਂ, ਸਾਈਂ। ਜਪੋ ਸਾਰੇ। ਸਾਈਂ ਤੂੰ ਕਰਤਾ ਸਚਿਆਰ ਮੈਂਡਾ ਸਾਈਂ। ਗਾਓ ਜੀ ਸਾਰੇ। ਸਾਈਂ
ਤੂੰ ਕਰਤਾ ਸਚਿਆਰ ਮੈਂਡਾ ਸਾਈਂ।
ਜੋ ਤੋ ਭਾਵੇ ਸੋਈ ਥੀਸੀ, ਜਪ ਲੋ ਜੋ ਤੋ
ਭਾਵੇ ਸੋਈ ਥੀਸੀ।
ਜੋ ਤੂੰ ਦੇਹਿ ਸੋਈ ਹੋ ਪਾਈ, ਹਾਂ ਜੋ ਤੂੰ ਸੋਈ ਹੋ ਪਾਈ। ਸਾਈਂ ਤੂੰ ਕਰਤਾ ਸਚਿਆਰ ਮੈਂਡਾ ਸਾਈਂ, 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 ਹੋ ਤੂੰ ਕਰਤਾ ਸਚਿਆਰ ਮੈਂਡਾ ਸਾਈਂ, ਤੂੰ ਕਰਤਾ ਸਚਿਆਰ ਮੈਂਡਾ ਸਾਈਂ। ਸਾਧ ਸੰਗਤ ਜੀ, ਇੱਕ ਗੱਲ ਤੇ ਜ਼ਰੂਰ ਹੈ, ਕਹਿੰਦੇ ਜਦੋਂ ਸਾਰੇ ਮਿਲ ਕੇ ਨਾ ਗੁਰੂ ਦੇ ਗੀਤ ਨੂੰ ਗਾਉਂਦੇ ਨੇ, ਗੁਰੂ ਦੀ ਬਾਣੀ ਨੂੰ ਸਰਵਣ ਕਰਦੇ ਹਾਂ, ਆਪਾਂ ਸਾਰੇ ਰਲ ਮਿਲ ਕੇ ਗਾਉਂਦੇ ਹਾਂ, ਕਹਿੰਦੇ ਫਿਰ ਗੁਰੂ ਖੁਸ਼ ਹੋ ਜਾਂਦਾ। ਕਹਿੰਦੇ ਵੀ ਮੇਰੇ ਸੇਵਕ ਤੇ ਸੰਗਤਾਂ ਵੀ ਜਿਹੜੇ ਨੇ ਉਹ ਦਿਲੋਂ ਗਾ ਰਹੇ ਨੇ, ਕਿਉਂਕਿ ਰੱਬ ਨੇ ਬਾਣੀ 'ਚ ਕਿਹਾ ਵਾ, ਰਤੇ ਇਸ਼ਕ ਖੁਦਾ ਰੰਗ ਦੀਦਾਰ ਕੇ, ਵਿਸਰਿਆ ਜਿਨ ਨਾਮ ਤੇ ਪੂਏ ਪਾਰ ਥੀਏ, ਹਾਂ ਪੂਏ ਪਾਰ ਥੀਏ। ਹੋ ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ, ਕਹਿੰਦੇ ਰੱਬ ਨਾਲ ਇਸ਼ਕ ਕਰਿਆ ਕਰੋ। ਉਹ ਪਿਆਰਿਆ, ਰੱਬ ਨਾਲ ਪ੍ਰੀਤ ਪਾ ਲੈ। ਜਦੋਂ ਤੂੰ ਰੱਬ ਦੇ ਨਾਲ ਪ੍ਰੀਤ ਪਾ ਲਵੇਂਗਾ ਨਾ, ਕਹਿੰਦੇ ਤੇਰਾ ਮੁਖ ਜਿਹੜਾ ਨਾ ਉਹ ਉਜਲ ਹੋ ਜਾਣਾ, ਐ ਚਿਹਰਾ ਚਮਕਦਾ ਜਿਵੇਂ ਕੋਈ ਰੱਬ ਦੀ ਬਾਣੀ ਨੂੰ ਪੜ੍ਹਦਾ ਹੈ। ਕਹਿੰਦੇ ਇਹ ਨਹੀਂ ਹੋਣਾ ਚਾਹੀਦਾ। ਕਿਵੇਂ? ਕਹਿੰਦੇ ਵੀ ਦਿਲੋਂ ਮੁਹੱਬਤ ਜਿਨ ਸਹੀ ਸੱਚਿਆ, ਕਹਿੰਦੇ ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਕਹਿੰਦੇ ਦਿਲੋਂ ਤੋਂ ਤੁਸੀਂ ਅੰਦਰੋਂ ਕਪਟ ਭਰਿਆ ਪਿਆ, ਉੱਪਰੋਂ ਆਪਾਂ ਵਿਖਾਈ ਦਿੰਦੇ ਆ, ਵਿਖਾਵਾ ਕਰਦੇ ਇੱਕ ਦੂਜੇ ਦੇ ਨਾਲ। ਕਹਿੰਦੇ ਵੀ ਇਹ ਮੇਰਾ ਭਰਾ ਵਾ, ਇਹ ਮੇਰੀ ਭੈਣ ਹੈ, ਉਹ ਮੇਰਾ ਫਰੈਂਡ ਹੈ, ਉਹ ਮੇਰੀ ਚਾਚੀ। ਕਹਿੰਦੇ ਬਾਹਰੋਂ ਤੇ ਬੜਾ ਵਧੀਆ ਤਰੀਕੇ ਨਾਲ ਆਪਾਂ ਉਹਨਾਂ ਨਾਲ ਸਾਂਝ ਬਣਾਉਂਦੇ ਆ, ਬੋਲਦੇ ਚੱਲਦੇ ਆ, ਲੇਕਿਨ ਅੰਦਰੋਂ ਕੀ ਹੈ? ਕਹਿੰਦੇ ਦਿਲੋਂ ਕਰਿਆ ਕਰੋ ਰੱਬ ਨੂੰ ਪਿਆਰ, ਤਾਂ ਪਤਾ ਲੱਗਣਾ ਹੈ। ਇਸ ਕਰਕੇ ਪਿਆਰੇ, ਦਿਲੋਂ ਰੱਬ ਨੂੰ ਜਦੋਂ ਤੁਸੀਂ ਮੁਹੱਬਤ ਜਾਂ ਉਸ ਮਾਲਕ ਦਾ ਨਾਮ ਨਾ ਦਿਲੋਂ ਆਪਾਂ ਜਪਾਂਗੇ, ਤੇ ਫਿਰ ਮੇਰੇ ਮਾਲਕ ਨੇ ਆਪਣੇ ਵਾਰੇ ਤੇ ਨਿਆਰੇ ਤੇ ਰੰਗ ਆਪਾਂ ਨੂੰ ਬਖਸ਼ ਦੇਣਾ ਹੈ ਜੀ। ਆਓ ਸਾਰੇ ਮਿਲ ਕੇ ਆਨੰਦ ਸਾਹਿਬ ਜੀ ਦੀਆਂ 6 ਪੌੜੀਆਂ ਦਾ ਕਰੀਏ ਜੀ ਪਾਠ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਕਾ ਪਾਇਆ ਸਹਿ
ਸੇਤੀ ਮਨ
ਆਪ ਰਤਨ ਪਰਵਾਰ ਪਰਿਆ, ਸ਼ਬਦ ਗਾਵਣ ਆਇਆ। ਸੁਣ ਲੋਕ ਗਾਵੋ ਹਰਿ ਕੇਰਾ,
ਮਨ ਮੇਰੇ ਵਸਾਇਆ।
ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ
ਸਦਾ ਰਹੋ ਹਰਿ ਨਾਲੇ,
ਹਰ ਨਾਲ ਰਹੋ ਤੂੰ ਮਨ ਮੇਰੇ।
ਦੁੱਖ ਸਭ ਵਿਸਾਰਨਾ,
ਅੰਗੀਕਾਰੋ ਕਰੇ ਤੇਰਾ
ਕਾਰਜ ਸਭ ਸਵਾਰਨਾ।
ਸਦਾ ਭਲਾ ਸਮਰੱਥ ਸੁਆਮੀ, ਸੋ ਕਿਉ ਮਨਹੁ ਵਿਸਾਰੇ।
ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ।
ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਕਰਤਾ ਤੇਰਾ ਸਭ ਕਿਛ ਹੈ ਜਿ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ, ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਣੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੇ, ਸਾਚਾ ਨਾਮ ਮੇਰਾ ਆਧਾਰ, ਜੋਗੀ ਸਾਚ ਨਾਮ ਕਾ ਦਾਨ ਮੇਰਾ।
ਸਭ
ਹਰ ਸਾਥ ਸੁਖ ਮਨਾਇ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਭੇਟੋ।
ਆਏ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ ਸਰਬਤਰ ਪਿਆਰੋ, ਸਾਚਾ ਨਾਮ ਮੇਰਾ ਆਧਾਰ ਵਾਜੇ।
ਪੰਜ ਸ਼ਬਦ ਕਰ ਸੁਭਾਗੇ,
ਕਰ ਸੁਭਾਗੇ ਸ਼ਬਦ ਵਾਜੇ, ਕਲਾ ਜੀ ਕਰ ਧਾਰਿਆ।
ਮਨ ਤੁਧ ਵਸ ਜੀਤੇ ਕਾਲ ਕੰਟਕ ਮਾਰਿਆ।
ਦੁਰ ਕਰਮ ਪਾਇਆ ਤੁਧ ਜਿਨ ਵਸਿਆ ਮਨ ਕੈ ਲਾਗੇ। ਕਹੈ ਨਾਨਕ ਤੈ ਸੁਖ ਹੋਆ, ਤਿਨ ਘਰ ਅਨਹਦ ਵਾਜੇ। ਆਨੰਦ ਸੁਣੋ ਵਡ ਭਾਗਿਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ।
ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ, ਸੰਤ ਸਾਹਿਬ ਪਏ ਸਰਸੇ
ਟੁੱਟੇ ਟੁੱਟੇ ਜਾਣੀ।
ਸੁਣਤੇ ਪੁਨਤੇ ਤੇ ਸਤਿਗੁਰ ਰਹਿਆ ਭਰਪੂਰ, ਬਿਨਵੰਤ ਨਾਨਕ ਉਚਾਰਨ ਲਾਗੇ ਬਾਜੇ ਅਨੰਦ ਸੋ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ।
ਖੇਲੇ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਚੇ ਕਰਮ ਦੂਰ, ਕਰਨੀ ਆਪੋ ਆਪਣੀ।
ਕੇ ਨੇੜੇ ਕੇ ਦੂਰ।
ਜਿਨੇ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੇ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਬਾਣੀ ਦਾ ਸਤਿਕਾਰ ਜੀ ਅਦਬ ਕਰਦੀ ਹੈ। ਸੰਗਤਾਂ ਵੱਲੋਂ ਭੇਟਾ ਹਾਜ਼ਰ ਹੋਈ, ਖਜ਼ਾਨੇ ਭਰਪੂਰ ਕਰਨੇ ਜੀ, ਨਾਮ ਦੀਆਂ ਕਮਾਈਆਂ ਬਖਸ਼ਣੀਆਂ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਠਾ ਕਰ ਤੁਮ ਪੈ ਅਰਦਾਸ, ਜੀਉ ਪਿੰਡ ਸਭ ਤੇਰੀ ਆਸ।